BJP join ਕਰਨ ਦਾ ਲੁਧਿਆਣਾ ਪਹੁੰਚਣ ਤੇ Ravneet Bittu ਨੇ ਇੱਕ ਹੋਰ ਕਾਰਨ ਗਿਣਾਇਆ ਹੈ। ਬਿੱਟੂ ਮੁਤਾਬਕ BJP Punjab ਵਿੱਚ ਇਸ ਵਾਰ ਆਪਣੀ ਮਰਜ਼ੀ ਨਾਲ ਕੰਮ ਕਰੇਗੀ। Ravneet Bittu ਦਾ ਮੰਨਣਾ ਹੈ ਕਿ ਅਕਾਲੀ ਦਲ ਨਾਲ ਹੁੰਦਿਆਂ BJP ਕੋਲ ਇਕੱਲਿਆਂ ਕੰਮ ਕਰਨ ਦਾ ਮੌਕਾ ਨਹੀਂ ਸੀ ਅਤੇ ਉਹ ਸਿਰਫ ਬੀ ਟੀਮ ਸੀ। ਦਰਅਸਲ ਇਸ ਵਾਰ ਲੋਕ ਸਭਾ ਚੋਣ ਅਕਾਲੀ ਦਲ ਅਤੇ BJP ਆਪਣੇ ਆਪਣੇ ਦਮ ਤੇ ਲੜ ਰਹੇ ਨੇ। ਦੋਵਾਂ ਪਾਰਟੀਆਂ ਦਾ ਗੱਠਜੋੜ ਨਹੀਂ ਹੋਇਆ। ਅਜਿਹੇ 'ਚ ਬਿੱਟੂ BJP join ਕਰਨ ਦਾ ਇੱਕ ਇਹ ਵੀ ਕਾਰਨ ਦੱਸ ਰਹੇ ਨੇ।
ਅਸੀਂ ਅੱਜ ਜੁਆਇਨ ਕਰ ਗਏ, ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ BJP B team, Akali Dal A team ਸੀ ਤੇ BJP ਕੋਲ ਇਕੱਲੇ ਖੇਡਣ ਦਾ ਮੌਕਾ, ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ।
ਇੱਕ ਹੱਥ ਲਾ ਉਹਦੇ ਨਾਲ ਉਹਦੇ ਕਰ ਲਓ।
ਤੇ ਜਦੋਂ ਸੈਂਟਰਲ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ BJP ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ BJP ਅਗਵਾਈ ਦੇਣ ਲਈ ਤਿਆਰ ਆ, ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਆ, ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ, ਤੇ ਸਾਡੇ ਕੋਲ ਇਦੋਂ ਵਧੀਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ।